ਹਾਂਜੀ, ਕੀ ਨਾਮ ਜੀ ਆਪਣਾ?
ਹਰਜੀਵਨ ਸਿੰਘ ਜੀ।
ਹਰਜੀਵਨ ਜੀ, ਕਿੱਥੇ ਰਹਿੰਦੇ ਤੁਸੀਂ?
ਇਹ ਹੇਰਾਂ ਪਿੰਡ ਹੈ ਜੀ ਮੇਰਾ।
ਅੱਛਾ।
ਹਾਂਜੀ।
ਲੜਾਈ ਹੋਈ ਹੈ, ਕਿੱਥੇ ਹੋਈ ਹੈ ਔਰ ਕੀ ਵਜ੍ਹਾ ਕੀ ਹੈ?
ਵਜ੍ਹਾ ਸਾਡੀ ਕੋਈ ਪੁਰਾਣੀ ਰੰਜਿਸ਼ ਹੀ ਰਹੀ ਹੈ ਜੀ ਸਾਡੇ ਡੈਡੀ ਹੁਣਾਂ ਦੇ ਨਾਲ, ਤਾਂ ਮੇਰੇ ਤਾਏ ਦੇ ਲੜਕਿਆਂ ਦੇ ਨਾਲ। ਕੱਲ ਵੀ ਅਸੀਂ ਆਪਣੇ ਦੀਵਾਲੀ ਇੰਜੋਏ ਕਰਕੇ ਆਰਾਮ ਨਾਲ ਆਪਣੇ ਘਰ ਜਾ ਰਹੇ ਸੀ ਪਟਾਕੇ ਵਗੈਰਾ ਚਲਾ ਕੇ, ਤੇ ਉਹ ਮੁੰਡੇ ਨੇ ਫੋਰਸ ਕੀਤਾ ਜੀ ਮੇਰੇ ਡੈਡੀ ਨੂੰ, ਮੇਰੇ ਫਾਦਰ ਸਾਹਿਬ ਨੂੰ ਕਿ ਆਪਾਂ ਇਹ ਮਨਜੀਤ ਸਿੰਘ ਕਾਲਾ ਉਹਨੂੰ ਕਹਿੰਦੇ ਪਿੰਡ ਦੇ ਵਿੱਚ, ਤੇ ਜੀ ਆਪਾਂ ਜੂਆ ਖੇਡਣ ਜਾਣਾ।
ਨਾਮ ਦੱਸੋ, ਕਿਹੜਾ ਮੁੰਡਾ?
ਅਸੀਂ ਬਸ ਇਸ ਗੱਲ ਤੋਂ ਰੋਕਿਆ ਕਿ ਅਸੀਂ ਆਪਣੇ ਡੈਡੀ ਨੂੰ ਇਹ ਕੰਮ ਹੀ ਨਹੀਂ ਅਸੀਂ ਲਾਉਣਾ ਹੈਗਾ। ਠੀਕ ਹੈ ਜੀ, ਤੇ ਉਹ ਫੋਰਸ ਕਰਦਾ, ਇਸ ਕਰਕੇ ਸਾਡੀ ਖਹਿਬਾਜ਼ੀ ਹੋਈ ਇੱਕ ਦੂਜੇ ਨਾਲ, ਬਹਿਸਬਾਜ਼ੀ ਤੋਂ ਲੈ ਕੇ ਬਾਅਦ ਵਿੱਚ ਸਾਡਾ ਹੱਥੋਂ ਪਾਈ ਹੋ ਕੇ ਉਹਨਾਂ ਨੇ ਕੋਈ ਤੇਜ਼ ਧਾਰ ਹਥਿਆਰ ਦੇ ਨਾਲ ਮੇਰੇ ਸਿਰ ਤੇ ਹਮਲਾ ਕੀਤਾ। ਤਿੰਨ ਚਾਰ ਜਗ੍ਹਾ ਤੇ ਮੇਰੇ ਇੱਥੇ ਹਮਲਾ ਹੋਇਆ ਆ ਜੀ ਬਹੁਤ ਬੁਰੀ ਤਰ੍ਹਾਂ ਦੇ ਨਾਲ। ਤੇ ਹੁਣ ਅਸੀਂ ਕੱਲ ਦੇ 24 ਘੰਟੇ ਹੋ ਗਏ ਸਾਨੂੰ ਇੱਥੇ ਹਸਪੀਟਲ ਦੇ ਵਿੱਚ ਆਇਆਂ ਨੂੰ। ਕੱਲ ਦੇ ਇੱਥੇ ਹਸਪੀਟਲ ਦੇ ਵਿੱਚ ਅਸੀਂ ਦਾਖਲ ਆ। ਠੀਕ ਹੈ ਜੀ, ਤੇ ਕੱਲ ਦੀ ਵੀ ਸਾਨੂੰ ਜੇ ਹੁਣ ਹਸਪੀਟਲ ਦੀ ਵੀ ਗੱਲ ਕਰੀਏ ਸਾਨੂੰ।
ਉਹ ਬੰਦੇ ਦਾਖਲ ਹੋਏ ਹਸਪਤਾਲ?
ਨਹੀਂ, ਕੋਈ ਉਹ ਬੰਦਾ ਕੋਈ ਨਹੀਂ ਆਇਆ ਜੀ ਇੱਥੇ। ਠੀਕ ਹੈ ਜੀ, ਉਹਨਾਂ ਦੇ ਕਿਉਂਕਿ ਉਹ ਹੈਗੇ ਪੰਜ ਸੱਤ ਬੰਦੇ ਸੀਗੇ, ਉਹਨਾਂ ਦੇ ਵਿੱਚੋਂ ਜਿਨ੍ਹਾਂ ਦੇ ਮੈਨੂੰ ਮੇਨ ਮੇਨ ਬੰਦੇ ਜਿਹੜੇ ਮੈਨੂੰ ਯਾਦ ਆ, ਜਿਹੜੇ ਮੈਂ ਦੇਖੇ ਆ ਜਦੋਂ ਇੱਕਦਮ ਉਹਨਾਂ ਨੇ ਘੇਰਾ ਪਾਇਆ।
ਦੱਸੋ ਕੌਣ?
ਉਹਨਾਂ ਦੇ ਵਿੱਚ ਇੱਕ ਸੀਗਾ ਆਪਣਾ ਜਸਪ੍ਰੀਤ ਟੇਕੇ ਕਿਆਂ ਦਾ, ਤੇ ਨਾਰਕਿਆਂ ਦਾ ਦੀਪਾ, ਤੇ ਇੱਕ ਹਰਨੇਕ ਸਿੰਘ ਨੇਕਾ, ਤੇ ਇੱਕ ਇਹ ਮਨਜੀਤ ਉਰਫ ਕਾਲਾ, ਜਿਹਨੂੰ ਕਾਲਾ ਕਾਲਾ ਪਿੰਡ ਦੇ ਵਿੱਚ ਕਹਿੰਦੇ ਆ। ਇਹ ਚਾਰ ਬੰਦਿਆਂ ਦੀ ਮੈਨੂੰ ਪਛਾਣ ਆਈ ਹੈ, ਬਾਕੀ ਹੋਰ ਜਿਹੜੇ ਬਾਕੀ ਬੰਦੇ ਸੀ ਮੈਨੂੰ ਕਿਸੇ ਦੀ ਪਛਾਣ ਨਹੀਂ ਆਈ ਇਹਨਾਂ ਦੀ।
ਕਿੰਨੇ ਵਜੇ ਦੀ ਗੱਲ ਹੈ?
ਇਹ ਤਕਰੀਬਨ ਕੱਲ 9, 9:30 ਵਜੇ ਦੀ ਰਾਤ ਦੀ ਗੱਲ ਆ। ਉਸੇ ਵੇਲੇ ਵੀ ਜਦੋਂ ਮੇਰੇ ਬਲੱਡ ਨਿਕਲਣ ਲੱਗ ਪਿਆ ਤੇ ਮੇਰੇ ਭਰਾ, ਮੇਰੇ ਤਾਏ ਦੇ ਮੁੰਡੇ ਮੈਨੂੰ ਇੱਥੇ ਲੈ ਕੇ ਆਏ ਆ ਹਸਪੀਟਲ, ਤੇ ਕੱਲ ਦੇ ਫਿਰ ਅਸੀਂ ਇੱਥੇ ਹਸਪੀਟਲ ਦੇ ਵਿੱਚ ਦਾਖਲ ਆ।
ਪੁਲਿਸ ਕਾਰਵਾਈ ਹੋਈ ਕੋਈ?
ਨਹੀਂ, ਕੋਈ ਕਾਰਵਾਈ ਨਹੀਂ ਹੋਈ ਜੀ, ਕੋਈ ਪੁਲਿਸ ਨਹੀਂ ਆਈ, ਕੋਈ ਇੱਥੇ ਕਿਸੇ ਨੇ ਆ ਕੇ ਪੁੱਛਗਿੱਛ ਨਹੀਂ ਕੀਤੀ ਕਿਸੇ ਤਰ੍ਹਾਂ ਦੀ ਵੀ ਕਿ ਹਾਂ ਵੀ 24 ਘੰਟੇ ਸਾਨੂੰ ਇੱਥੇ ਆਇਆਂ ਨੂੰ ਹੋ ਗਏ ਆ, ਕਮ ਸੇ ਕਮ ਕਿਸੇ ਦਾ ਫਰਜ਼ ਬਣਦਾ ਪੁੱਛਣ ਦਾ ਆ ਕੇ ਕਿ ਹਾਂ ਵੀ ਕੀ ਗੱਲ ਹੋਈ, ਕਿੱਦਾਂ ਆ, ਕੁਛ ਕਰਕੇ ਨਾ, ਕਿਸੇ ਨੇ ਨਹੀਂ ਪੁੱਛਿਆ ਆ ਕੇ ਇੱਥੇ।
ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ?
ਮੰਗ ਇਹੀ ਕਰਦੇ ਆ ਜੀ, ਜੋ ਬਣਦਾ ਇਨਸਾਫ ਸਾਨੂੰ ਦਵਾਇਆ ਜਾਵੇ, ਹਨਾ ਜੀ, ਕਿ ਉਹਨਾਂ ਤੇ ਜਿਹੜੇ ਇਹ ਇਦਾਂ ਦੇ ਗਲਤ ਅਨਸਰ ਆ ਉਹਨਾਂ ਨੂੰ ਨੱਥ ਪਾਈ ਜਾਵੇ ਕਿ ਹਾਂ ਵੀ ਕਿ ਤੁਸੀਂ ਪਿੰਡ ਦੇ ਵਿੱਚ ਬਦਮਾਸ਼ੀ ਵਗੈਰਾ ਦਿਖਾ ਰਹੇ ਆ ਤੁਸੀਂ, ਕਿ ਜਿੱਦਾਂ ਦੀ ਮਰਜ਼ੀ ਤੁਸੀਂ ਲਾ ਲਓ, ਧੜੇਬਾਜ਼ੀ ਲਾ ਲਓ, ਕੁਛ ਲਾ ਲਓ, ਉਹ ਪਿੰਡ ਦੇ ਵਿੱਚ ਇਸ ਟਾਈਮ ਮਾਹੌਲ ਬਣਾਇਆ ਪਿਆ ਇਹ ਇਦਾਂ ਦੇ ਸ਼ਰਾਰਤੀ ਅਨਸਰਾਂ ਨੇ।
ਤੇ ਪਿੰਡ ਦੀ ਪੰਚਾਇਤ ਕੋਈ ਕਾਰਵਾਈ ਨਹੀਂ ਕਰਦੀ?
ਪਿੰਡ ਦੀ ਪੰਚਾਇਤ ਆਪਣੇ ਨਾਲ ਹੈ। ਪਿੰਡ ਦੀ ਪੰਚਾਇਤ ਕਹਿੰਦੀ ਹੈ ਕਿ ਹਾਂ ਵੀ ਤੁਹਾਡੇ ਪੁਲਿਸ ਵਗੈਰਾ ਬਿਆਨ ਲਊਗੀ, ਫੇਰ ਆਪਾਂ ਉਸ ਤੇ ਐਕਸ਼ਨ ਲਵਾਂਗੇ। ਫਿਲਹਾਲ ਸਾਡੇ ਕੋਲ ਕੋਈ ਪੁਲਿਸ ਪ੍ਰਸ਼ਾਸਨ ਕੋਈ ਨਹੀਂ ਆਇਆ ਇੱਥੇ ਸਾਡੇ ਕੋਲ, ਕਿਸੇ ਨੇ ਆ ਕੇ ਸਾਡੀ ਮੰਗ ਨਹੀਂ ਕੀਤੀ ਤੇ ਕਿਸੇ ਨੇ ਪੁੱਛਿਆ ਨਹੀਂ ਸਾਨੂੰ ਕਿ ਹਾਂ ਵੀ ਤੁਸੀਂ ਕੀ ਚਾਹੁੰਦੇ ਆ, ਕਿੱਦਾਂ ਆ। ਕਿਸੇ ਨੇ ਇੱਥੇ ਕੋਈ ਆਇਆ ਨਹੀਂ, ਕੋਈ ਵੀ ਪੁਲਿਸ ਪ੍ਰਸ਼ਾਸਨ ਇੱਥੇ ਸਾਡੇ ਕੋਲ।
ਹਾਂਜੀ, ਕੀ ਨਾਮ ਜੀ ਆਪਣਾ?
ਹਰਜੀਵਨ ਸਿੰਘ ਜੀ।
ਹਰਜੀਵਨ ਜੀ, ਕਿੱਥੇ ਰਹਿੰਦੇ ਤੁਸੀਂ?
ਇਹ ਹੇਰਾਂ ਪਿੰਡ ਹੈ ਜੀ ਮੇਰਾ।
ਅੱਛਾ।
ਹਾਂਜੀ।
ਲੜਾਈ ਹੋਈ ਹੈ, ਕਿੱਥੇ ਹੋਈ ਹੈ ਔਰ ਕੀ ਵਜ੍ਹਾ ਕੀ ਹੈ?
ਵਜ੍ਹਾ ਸਾਡੀ ਕੋਈ ਪੁਰਾਣੀ ਰੰਜਿਸ਼ ਹੀ ਰਹੀ ਹੈ ਜੀ ਸਾਡੇ ਡੈਡੀ ਹੁਣਾਂ ਦੇ ਨਾਲ, ਤਾਂ ਮੇਰੇ ਤਾਏ ਦੇ ਲੜਕਿਆਂ ਦੇ ਨਾਲ। ਕੱਲ ਵੀ ਅਸੀਂ ਆਪਣੇ ਦੀਵਾਲੀ ਇੰਜੋਏ ਕਰਕੇ ਆਰਾਮ ਨਾਲ ਆਪਣੇ ਘਰ ਜਾ ਰਹੇ ਸੀ ਪਟਾਕੇ ਵਗੈਰਾ ਚਲਾ ਕੇ, ਤੇ ਉਹ ਮੁੰਡੇ ਨੇ ਫੋਰਸ ਕੀਤਾ ਜੀ ਮੇਰੇ ਡੈਡੀ ਨੂੰ, ਮੇਰੇ ਫਾਦਰ ਸਾਹਿਬ ਨੂੰ ਕਿ ਆਪਾਂ ਇਹ ਮਨਜੀਤ ਸਿੰਘ ਕਾਲਾ ਉਹਨੂੰ ਕਹਿੰਦੇ ਪਿੰਡ ਦੇ ਵਿੱਚ, ਤੇ ਜੀ ਆਪਾਂ ਜੂਆ ਖੇਡਣ ਜਾਣਾ।
ਨਾਮ ਦੱਸੋ ਕਿਹੜਾ ਮੁੰਡਾ?
ਅਸੀਂ ਬਸ ਇਸ ਗੱਲ ਤੋਂ ਰੋਕਿਆ ਕਿ ਅਸੀਂ ਆਪਣੇ ਡੈਡੀ ਨੂੰ ਇਹ ਕੰਮ ਹੀ ਨਹੀਂ ਅਸੀਂ ਲਾਉਣਾ ਹੈਗਾ। ਠੀਕ ਹੈ ਜੀ। ਤੇ ਉਹ ਫੋਰਸ ਕਰਦਾ, ਇਸ ਕਰਕੇ ਸਾਡੀ ਖਹਿਬਾਜ਼ੀ ਹੋਈ ਇੱਕ ਦੂਜੇ ਨਾਲ, ਬਹਿਸਬਾਜ਼ੀ ਤੋਂ ਲੈ ਕੇ ਬਾਅਦ ਵਿੱਚ ਸਾਡਾ ਹੱਥੋਂ ਪਾਈ ਹੋ ਕੇ ਉਹਨਾਂ ਨੇ ਕੋਈ ਤੇਜ਼ ਧਾਰ ਹਥਿਆਰ ਦੇ ਨਾਲ ਮੇਰੇ ਸਿਰ ਤੇ ਹਮਲਾ ਕੀਤਾ। ਤਿੰਨ ਚਾਰ ਜਗ੍ਹਾ ਤੇ ਮੇਰੇ ਇੱਥੇ ਹਮਲਾ ਹੋਇਆ ਆ ਜੀ ਬਹੁਤ ਬੁਰੀ ਤਰ੍ਹਾਂ ਦੇ ਨਾਲ। ਤੇ ਹੁਣ ਅਸੀਂ ਕੱਲ ਦੇ 24 ਘੰਟੇ ਹੋ ਗਏ ਸਾਨੂੰ ਇੱਥੇ ਹਸਪੀਟਲ ਦੇ ਵਿੱਚ ਆਇਆਂ ਨੂੰ। ਕੱਲ ਦੇ ਇੱਥੇ ਹਸਪੀਟਲ ਦੇ ਵਿੱਚ ਅਸੀਂ ਦਾਖਲ ਆ। ਠੀਕ ਹੈ ਜੀ। ਤੇ ਕੱਲ ਦੀ ਵੀ ਸਾਨੂੰ ਜੇ ਹੁਣ ਹਸਪੀਟਲ ਦੀ ਵੀ ਗੱਲ ਕਰੀਏ ਸਾਨੂੰ ਨਹੀਂ, ਕੋਈ ਉਹ ਬੰਦਾ ਕੋਈ ਨਹੀਂ ਆਇਆ ਜੀ ਇੱਥੇ।
ਉਹ ਬੰਦੇ ਦਾਖਲ ਹੋਏ ਹਸਪਤਾਲ ਦੇ ਵਿੱਚ?
ਠੀਕ ਹੈ ਜੀ। ਉਹਨਾਂ ਦੇ ਕਿਉਂਕਿ ਉਹ ਹੈਗੇ ਪੰਜ ਸੱਤ ਬੰਦੇ ਸੀਗੇ, ਉਹਨਾਂ ਦੇ ਵਿੱਚੋਂ ਜਿਨ੍ਹਾਂ ਦੇ ਮੈਨੂੰ ਮੇਨ ਮੇਨ ਬੰਦੇ ਜਿਹੜੇ ਮੈਨੂੰ ਯਾਦ ਆ, ਜਿਹੜੇ ਮੈਂ ਦੇਖੇ ਆ ਜਦੋਂ ਇੱਕਦਮ ਉਹਨਾਂ ਨੇ ਘੇਰਾ ਪਾਇਆ, ਉਹਨਾਂ ਦੇ ਵਿੱਚ ਇੱਕ ਸੀਗਾ ਆਪਣਾ ਜਸਪ੍ਰੀਤ ਟੇਕੇ ਕਿਆਂ ਦਾ, ਤੇ ਨਾਰਕਿਆਂ ਦਾ ਦੀਪਾ, ਤੇ ਇੱਕ ਹਰਨੇਕ ਸਿੰਘ ਨੇਕਾ, ਤੇ ਇੱਕ ਇਹ ਮਨਜੀਤ ਉਰਫ ਕਾਲਾ, ਜਿਹਨੂੰ ਕਾਲਾ ਕਾਲਾ ਪਿੰਡ ਦੇ ਵਿੱਚ ਕਹਿੰਦੇ ਆ।
ਦੱਸੋ ਕੌਣ?
ਇਹ ਚਾਰ ਬੰਦਿਆਂ ਦੀ ਮੈਨੂੰ ਪਛਾਣ ਆਈ ਹੈ। ਬਾਕੀ ਹੋਰ ਜਿਹੜੇ ਬਾਕੀ ਬੰਦੇ ਸੀ ਮੈਨੂੰ ਕਿਸੇ ਦੀ ਪਛਾਣ ਨਹੀਂ ਆਈ ਇਹਨਾਂ ਦੀ।
ਕਿੰਨੇ ਵਜੇ ਦੀ ਗੱਲ ਹੈ?
ਇਹ ਤਕਰੀਬਨ ਕੱਲ 9, 9:30 ਵਜੇ ਦੀ ਰਾਤ ਦੀ ਗੱਲ ਆ। ਉਸੇ ਵੇਲੇ ਵੀ ਜਦੋਂ ਮੇਰੇ ਬਲੱਡ ਨਿਕਲਣ ਲੱਗ ਪਿਆ ਤੇ ਮੇਰੇ ਭਰਾ, ਮੇਰੇ ਤਾਏ ਦੇ ਮੁੰਡੇ ਮੈਨੂੰ ਇੱਥੇ ਲੈ ਕੇ ਆਏ ਆ ਹਸਪੀਟਲ, ਤੇ ਕੱਲ ਦੇ ਫਿਰ ਅਸੀਂ ਇੱਥੇ ਹਸਪੀਟਲ ਦੇ ਵਿੱਚ ਦਾਖਲ ਆ।
ਪੁਲਿਸ ਕਾਰਵਾਈ ਹੋਈ ਕੋਈ?
ਨਹੀਂ, ਕੋਈ ਕਾਰਵਾਈ ਨਹੀਂ ਹੋਈ ਜੀ। ਕੋਈ ਪੁਲਿਸ ਨਹੀਂ ਆਈ, ਕੋਈ ਇੱਥੇ ਕਿਸੇ ਨੇ ਆ ਕੇ ਪੁੱਛਗਿੱਛ ਨਹੀਂ ਕੀਤੀ ਕਿਸੇ ਤਰ੍ਹਾਂ ਦੀ ਵੀ ਕਿ ਹਾਂ ਵੀ 24 ਘੰਟੇ ਸਾਨੂੰ ਇੱਥੇ ਆਇਆਂ ਨੂੰ ਹੋ ਗਏ ਆ, ਕਮ ਸੇ ਕਮ ਕਿਸੇ ਦਾ ਫਰਜ਼ ਬਣਦਾ ਪੁੱਛਣ ਦਾ ਆ ਕੇ ਕਿ ਹਾਂ ਵੀ ਕੀ ਗੱਲ ਹੋਈ, ਕਿੱਦਾਂ ਆ, ਕੁਛ ਕਰਕੇ ਨਾ, ਕਿਸੇ ਨੇ ਨਹੀਂ ਪੁੱਛਿਆ ਆ ਕੇ ਇੱਥੇ।
ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ?
ਮੰਗ ਇਹੀ ਕਰਦੇ ਆ ਜੀ, ਜੋ ਬਣਦਾ ਇਨਸਾਫ ਸਾਨੂੰ ਦਵਾਇਆ ਜਾਵੇ, ਹਨਾ ਜੀ, ਕਿ ਉਹਨਾਂ ਤੇ ਜਿਹੜੇ ਇਹ ਇਦਾਂ ਦੇ ਗਲਤ ਅਨਸਰ ਆ ਉਹਨਾਂ ਨੂੰ ਨੱਥ ਪਾਈ ਜਾਵੇ ਕਿ ਹਾਂ ਵੀ ਕਿ ਤੁਸੀਂ ਪਿੰਡ ਦੇ ਵਿੱਚ ਬਦਮਾਸ਼ੀ ਵਗੈਰਾ ਦਿਖਾ ਰਹੇ ਆ ਤੁਸੀਂ, ਕਿ ਜਿੱਦਾਂ ਦੀ ਮਰਜ਼ੀ ਤੁਸੀਂ ਲਾ ਲਓ, ਧੜੇਬਾਜ਼ੀ ਲਾ ਲਓ, ਕੁਛ ਲਾ ਲਓ, ਉਹ ਪਿੰਡ ਦੇ ਵਿੱਚ ਇਸ ਟਾਈਮ ਮਾਹੌਲ ਬਣਾਇਆ ਪਿਆ ਇਹ ਇਦਾਂ ਦੇ ਸ਼ਰਾਰਤੀ ਅਨਸਰਾਂ ਨੇ।
ਤੇ ਪਿੰਡ ਦੀ ਪੰਚਾਇਤ ਕੋਈ ਕਾਰਵਾਈ ਨਹੀਂ ਕਰਦੀ?
ਪਿੰਡ ਦੀ ਪੰਚਾਇਤ ਆਪਣੇ ਨਾਲ ਹੈ। ਪਿੰਡ ਦੀ ਪੰਚਾਇਤ ਕਹਿੰਦੀ ਹੈ ਕਿ ਹਾਂ ਵੀ ਤੁਹਾਡੇ ਪੁਲਿਸ ਵਗੈਰਾ ਬਿਆਨ ਲਊਗੀ, ਫੇਰ ਆਪਾਂ ਉਸ ਤੇ ਐਕਸ਼ਨ ਲਵਾਂਗੇ। ਫਿਲਹਾਲ ਸਾਡੇ ਕੋਲ ਕੋਈ ਪੁਲਿਸ ਪ੍ਰਸ਼ਾਸਨ ਕੋਈ ਨਹੀਂ ਆਇਆ ਇੱਥੇ ਸਾਡੇ ਕੋਲ, ਕਿਸੇ ਨੇ ਆ ਕੇ ਸਾਡੀ ਮੰਗ ਨਹੀਂ ਕੀਤੀ ਤੇ ਕਿਸੇ ਨੇ ਪੁੱਛਿਆ ਨਹੀਂ ਸਾਨੂੰ ਕਿ ਹਾਂ ਵੀ ਤੁਸੀਂ ਕੀ ਚਾਹੁੰਦੇ ਆ, ਕਿੱਦਾਂ ਆ। ਕਿਸੇ ਨੇ ਇੱਥੇ ਕੋਈ ਆਇਆ ਨਹੀਂ, ਕੋਈ ਵੀ ਪੁਲਿਸ ਪ੍ਰਸ਼ਾਸਨ ਇੱਥੇ ਸਾਡੇ ਕੋਲ।